ਥਾਣਾ ਫਿਲੌਰ ਦੀ ਪੁਲਿਸ ਨੇ ਕਾਰਾਂ ਚੋਰੀ ਕਰਨ ਵਾਲੇ ਗੈਂਗ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਦੋ ਕਾਰਾਂ ਬਰਾਮਦ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਏ ਗਏ ਸਪੈਸ਼ਲ ਆਪਰੇਸ਼ਨ ਦੌਰਾਨ ਜਸਕਰਨ ਸਿੰਘ ਪੁੱਤਰ ਪਰਮਜੀਤ ਸਿੰਘ ਵਾਸੀ ਚੀਮਾ ਕਲਾਂ ਥਾਣਾ ਗੁਰਾਇਆ ਨੂੰ ਗੱਡੀਆਂ ਚੋਰੀ ਕਰਨ ਦੇ ਜੁਰਮ ਅਧੀਨ ਗ੍ਰਿਫਤਾਰ ਕੀਤਾ ਗਿਆ ਹੈ। ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦਾ ਮੇਨ ਸਾਥੀ ਕਰਨ ਗੋਇਲ ਪੁੱਤਰ ਵਿਨੋਦ ਗੋਇਲ ਵਾਸੀ ਅਪਰਾ ਹੈ, ਜੋ ਆਪਣੇ ਨਾਲ ਹੋਰ ਵਿਅਕਤੀਆਂ ਨੂੰ ਮਿਲਾ ਕੇ ਚੰਡੀਗੜ੍ਹ ਮੋਹਾਲੀ ਸਾਈਡ ਤੋਂ ਗੱਡੀਆਂ ਚੋਰੀ ਕਰਕੇ ਲਿਆਉਂਦੇ ਸਨ ਅਤੇ ਗੱਡੀਆਂ ਦੇ ਇੰਜਨ ਨੰਬਰ, ਚੈਸੀ ਨੰਬਰ ਅਤੇ ਨੰਬਰ ਪਲੇਟਾਂ ਬਦਲ ਕੇ ਇਹ ਗੱਡੀਆਂ ਨੂੰ ਸਸਤੇ ਭਾਅ ਤੇ ਵੇਚ ਦਿੰਦੇ ਸਨ। ਉਨ੍ਹਾਂ ਕਿਹਾ ਕਿ ਪੁਲਿਸ ਨੇ ਇਹਨਾਂ ਦੇ ਕਬਜ਼ੇ ਵਿੱਚੋਂ ਦੋ ਚੋਰੀ ਦੀਆਂ ਗੱਡੀਆਂ ਬਰਾਮਦ ਕੀਤੀਆਂ ਨੇ। ਫਿਲਹਾਲ ਪੁਲਿਸ ਨੇ ਇਹਨਾਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਕੈਮਰਾਮੈਨ ਅਜੇ ਮਾਨ ਨਾਲ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਅਹ ਇਹ ਇਹਦੇ ਵਿੱਚ ਅਸੀਂ ਐਫ ਆਈ ਆਰ ਜਿਹੜੀ ਹੈਗੀ ਆ ਸਤਾਨਵੇਂ ਨੰਬਰ ਦਰਜ ਕੀਤੀ ਗਈ ਹੈ। ਇਹਦੇ ਵਿੱਚ ਅਸੀਂ ਤਿੰਨ ਜਿਹੜੇ ਕਾਰਾਂ ਨਾਲ ਸੰਬੰਧਿਤ ਦੋਸ਼ੀ ਨੇ, ਉਹ ਗ੍ਰਿਫਤਾਰ ਕਰ ਲਏ ਗਏ ਨੇ। ਇਹਦੇ ਨੈਟਵਰਕ ਬਾਰੇ ਵੀ ਅਸੀਂ ਪਤਾ ਕਰ ਰਹੇ ਹਾਂ ਵੀ ਇਹ ਗੱਡੀਆਂ ਕਿੱਥੋਂ ਚੋਰੀ ਕਰਕੇ ਆਉਂਦੇ ਸਨ ਤੇ ਅੱਗੇ ਵੇਚਦੇ ਕਿੱਥੇ ਸਨ।
ਠੀਕ ਹੈ।
ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਫਿਰ ਫਰਦਰ ਜਿਹੜੀ ਉਹ ਅੱਗੇ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜੀ ਗੱਡੀਆਂ ਦੇ ਮਾਲਕ ਆ, ਉਹਨਾਂ ਬਾਰੇ ਕੋਈ ਇਨਵੈਸਟੀਗੇਸ਼ਨ ਹੋ, ਕਿਹਦੀ ਕਿਹਦੀ ਗੱਡੀ ਹੈ?
ਬਿਲਕੁਲ, ਜਿਹੜੇ ਗੱਡੀਆਂ ਵੇਚੀਆਂ ਉਹਨਾਂ ਦੇ ਮਾਲਕਾਂ ਦੇ ਓਨਰਸ ਨੂੰ ਅਸੀਂ ਬੁਲਾ ਰਹੇ ਹੈਗੇ ਹਾਂ। ਜਿਹਦੇ ਵਿੱਚ ਇਹਨਾਂ ਨੇ ਕੋਈ ਚੈਸੀ ਨੰਬਰ ਜਾਂ ਇੰਜ- ਇੰਜਣ ਨੰਬਰ ਜਿਹੜੇ ਉਹ ਚੇਂਜ ਕੀਤੇ ਆ, ਉਹ ਕੰਸਰਨਡ ਕਿਹੜੇ ਬੰਦਿਆਂ ਨੇ ਚੇਂਜ ਕੀਤੇ ਨੇ, ਉਹ ਦੌਰਾਨੇ ਇਹਨਾਂ ਦੀ ਪੁੱਛਗਿੱਛ ਤੋਂ ਫਿਰ ਅੱਗੇ ਫਰਦਰ ਕਾਰਵਾਈ ਜਿਹੜੀ ਉਹ ਕੀਤੀ ਜਾਵੇ।
ਹੂੰ। ਕੋਈ ਆਰਸੀਆਂ ਵਗੈਰਾ ਇਹਨਾਂ ਦੀ ਗੱਡੀ ਦੀਆਂ ਕੋਈ ਦਿੱਤੀਆਂ?
ਨਹੀਂ, ਹਜੇ ਇਹੋ ਜਿਹੀ ਕੋਈ ਆਰਸੀ ਵਗੈਰਾ ਜਿਹੜੀ ਆ ਉਹ ਸਾਨੂੰ ਨਹੀਂ ਬਰਾਮਦ ਹੋਈ। ਫਰਦਰ ਜੇ ਕੋਈ ਇਹਨਾਂ ਦਾ ਜੀ ਕਿਸ ਤਰ੍ਹਾਂ ਚੈਸੀ ਜਾਂ ਇੰਜਣ ਨੰਬਰ ਚੇਂਜ ਕੀਤੇ ਆ, ਉਹਦਾ ਕਲੀਅਰ ਕਰਾਂਗੇ।
ਕਿੰਨੀਆਂ ਗੱਡੀਆਂ ਸੀਗੀਆਂ?
ਅਸੀਂ ਦੋ ਗੱਡੀਆਂ ਰਿਕਵਰ ਕਰ ਚੁੱਕੇ ਹਾਂ, ਇੱਕ ਇਨੋਵਾ ਤੇ ਇੱਕ ਆਈ ਟਵੰਟੀ। ਫਰਦਰ ਅੱਗੇ ਜਿਹੜੀਆਂ ਗੱਡੀਆਂ ਵਾ ਦੌਰਾਨੇ ਪੁਲਿਸ ਰਿਮਾਂਡ ਹੋਰ ਜਿਹੜੀਆਂ ਰਿਕਵਰ ਕੀਤੀਆਂ ਜਾਣਗੀਆਂ।
ਜਿਹੜੇ ਬੰਦੇ ਸੀ, ਉਹਨਾਂ ਦਾ ਕੀ ਨਾਮ ਹੈ, ਕਿੱਦਾਂ ਦਾ ਬੈਕਗ੍ਰਾਉਂਡ ਉਹਨਾਂ ਦਾ?
ਉਹਨਾਂ ਦਾ ਅਜੇ ਪ੍ਰੀਵੀਅਸ ਰਿਕਾਰਡ ਅਸੀਂ ਪਤਾ ਕਰ ਰਹੇ ਹੈਗੇ ਆ ਵੀ ਕੰਸਰਨ ਥਾਣੇ ਤੋਂ ਵੀ ਉਹਦੇ ਤੋਂ ਉਹਨਾਂ ਤੇ ਕੋਈ ਐਫ ਆਈ ਆਰ ਦਰਜ ਹੈਗੀ ਕਿ ਨਹੀਂ ਹੈਗੀ।
ਹੂੰ।
ਜੀ।
ਕਿੱਥੋਂ ਵੇਚਦੇ ਸੀ, ਕਿੱਥੇ ਅਹ, ਖਰੀਦਦੇ?
ਤੇ ਮੋਸਟਲੀ ਜਿਹੜੀ ਦੀ ਮੋਡਸ ਆਪਰੈਂਡੀ ਸੀ, ਇਹ ਮੋਹਾਲੀ ਸਾਈਡ ਤੋਂ ਤੇ ਚੰਡੀਗੜ੍ਹ ਸਾਈਡ ਦੇ ਨੇੜੇ ਨੇੜੇ ਏਰੀਆ ਤੋਂ ਗੱਡੀਆਂ ਲੈ ਕੇ ਆਉਂਦੇ ਸਨ ਚੋਰੀ ਕਰਕੇ ਤੇ ਅੱਗੇ ਫਰਦਰ ਵੇਚਦੇ ਸਨ।
ਕਿੰਨੇ ਹੋਰ ਸਾਥੀ ਇਹਨਾਂ ਦੇ ਨਾਲ ਦੇ ਹੋ ਸਕਦੇ?
ਅ, ਹੋਰ ਸਾਥੀ ਇੱਕ ਕੁਆੜੀਆ ਹੈਗਾ, ਬਾਈ ਨੇਮ ਉੱਤੇ ਐਫ ਆਈ ਆਰ ਦਰਜ ਕੀਤੀ ਹੈਗੀ ਆ।
ਹਾਂਜੀ।
ਇਸ ਤੋਂ ਬਿਨਾਂ ਹੋਰ ਵੀ ਜਿਹੜੇ ਦੋਸ਼ੀ ਹੈਗੇ, ਜਿਹੜੇ ਕੋਈ ਡਾਕੂਮੈਂਟਸ ਬਣਾਉਂਦੇ ਰਹੇ, ਉਹਨਾਂ ਦੀ ਫਰਦਰ ਜਿਹੜਾ ਪ੍ਰੋਸੀਡ ਕਰਾਂਗੇ।
ਕੁਆੜੀਆ ਕਿੱਥੇ ਦਾ?
ਕੁਆੜੀਆ ਅਪਰੇ ਨੂੰ ਬਿਲੋਂਗ ਕਰਦਾ ਹੈ ਜੀ।
ਕੀ ਇਹਨਾਂ ਨੂੰ ਪੇਸ਼ ਕਰਾ ਕੋਰਟ 'ਚ?
ਹਾਂਜੀ, ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾ ਰਿਹਾ।